ਕਿ ਜੀ ਸਾਡੇ ਭੜੇ ਦੇ ਸਾਰੇ ਮੰਗੇ ਜੀ ਸਾਡਾ ਜੀ ਚਾਹ ਬਿਨੈ ਕਰਦੇ ਪੇਪਰ ਦਾ ਚਲਾਉਂਦ ਕਰਦੇ ਕੋਈ ਲਾਈਵ ਵੀ ਵਾਲ ਤੇ ਕੋਈ ਨਹੀਂ ਸਾਹਿਬ ਜੇ ਮੇਰੇ ਨਾਲ ਇਹ ਤਾਂ ਆਪ ਵੀ ਜਾਫਤ ਕਰਨੀ ਪੈ ਰਹੀ ਹੈ ਉੱਥੇ ਟ੍ਰੈਫਿਕ ਜਿਹੜਾ ਕਹਿੰਦਾ ਮੈਨੂੰ ਮਿਲਦੇ ਸਿਰਫ ਇਰਾਦ ਕਰਕੇ ਆਪਣੀ ਗੱਲ ਕਰਾ ਤੁਸੀਂ ਰੌਸਾ ਧਾਰ ਕੇ ਤੁਸੀਂ ਕੰਡਾ ਬਿਲਕੁਲ ਸੈਫਟੀ ਕਿਸਮਤ ਹੈ ਇਹ ਆਪਣੀ ਕਰਦੇ ਰਹੇਗਾ ਇਹ ਆ ਗੱਲ ਕੋ ਕਰੀਏ ਤੇ ਤੁਹਾਨੂੰ ਜਲਾਨ ਕਟਾਉਣ ਪਰ ਕਹਿਣ ਹਾਂ ਜਲਾਨ ਕਟਾਓ ਫਿਰ ਬੱਸ ਦੱਲ ਮੁਕੀ ਠੀਕ ਕਿਸੇ ਜਾਮ ਹੋਣਾ ਹੈ ਕਦੋਂ ਜਲਾਨ ਕਟਾਓਗੇ ਖੜੇ ਤੁਸੀਂ ਰੋਕ ਪਾਰਕਿੰਗ ਕਿੱਥੇ ਕਿੱਥੇ ਰੋਕ ਪਾਰਕਿੰਗ ਕੋਈ ਪ੍ਰਵਾਈਡ ਨਹੀਂ ਇਹਨਾਂ ਸਮੱਸਿਆ ਹੈ ਕਿ ਆ ਗਏ ਸ਼੍ਰੀਮਾਨ ਜੀ ਨੂੰ ਕੋਈ ਆਉਂਦੇ ਉਹ ਤਾਂ ਕੋਈ ਜ਼ਿੰਮੇਵਾਰ ਨਹੀਂ ਹੈ ਸ਼੍ਰੀਮਾਨ ਜੀ ਤੁਹਾਨੂੰ ਅਸੀਂ ਕਹਿ ਰਹੇ ਹਾਂ ਕਿ ਤੁਹਾਨੂੰ ਚਲਾਨ ਕੱਟਿਆ ਤਾਂ ਤੁਹਾਡਾ ਸਮੱਸਿਆ ਹੱਲ ਹੁੰਦੀ ਆ ਕਿ ਤੁਸੀਂ ਚਲਾਨ ਕੱਟ ਕੇ ਸ਼੍ਰੀਮਾਨ ਜੀ ਪਰਾਓ ਪਰਾਓ ਜਿਹੜਾ ਮੂਜ਼ਿਕ ਪਰਾਓ ਕਰ ਲਓ ਪਰ ਇਹਦੇ ਨਾਲ ਕੋਈ ਸੋਲਵ ਨਹੀਂ ਹੋਣਾ ਤੇ ਪ੍ਰੋਬਲਮ ਸੋਲਵ ਨਹੀਂ ਕਰ ਰਹੇ ਹਾਂ ਹਾਂ ਭਾਈ ਚਲੋ ਆ ਸਾਰੇ ਬੰਦੇ ਆ ਗਏ ਸਾਨੂੰ ਘਰ ਦੇ ਅੱਗੇ ਬਾਈਕ ਖੜੇ ਆ ਇੱਧਰ ਮੇਰੀ ਗੱਲ ਸੁਣ ਤੁਸੀਂ ਬਰੇਜੋ ਮਿੰਟ ਮਿੰਟ ਪਿੱਛੇ ਚਲੋ ਆਪਣੀ ਗੱਡੀਆਂ ਦੇ ਲਈ ਇੱਧਰ ਆ ਜਾਓ ਰੋਡ ਦੇ ਕਿਨਾਰੇ ਜਾਓ ਇੱਧਰ ਅਮਰਿੰਦਰ ਦੀ ਫੋਟੋ ਖਿੱਚਦੇ ਆਂ ਮੈਂ ਕਰਾ ਦਿੰਦੀ ਤੁਸੀਂ ਗੱਡੀ ਦੇ ਵਿੱਚ ਬੰਦਾ ਪੁੱਛਾ ਤੂੰ ਕਹਿੰਦੇ ਜੇ ਨਾ ਕਰਾਣ ਦਾ ਲੋਕ ਗੱਡੀਆਂ ਲਾ ਕੇ ਸ਼੍ਰੀ ਮਾਨੀ ਦਸਕੂਮੈਂਟ ਪ੍ਰੂਫ ਦੋ ਆਹ ਮੈਂ ਦੇਤਾ ਤੁਹਾਨੂੰ ਲੈ ਦੀ ਗੱਡੀ ਮੇਰਾ ਇਨਸਪੈਕਟਰ ਨੂੰ ਕੁਮਾਰਾ ਜੀ ਮੈਂ ਇਨਚਾਰਜ ਟ੍ਰੈਫਿਕ ਜ਼ੋਨ 1 ਹਾਂ ਜੀ ਅਨੂਪ ਜੀ ਲਗਾਤਾਰ ਜਿਹੜੀ ਲਾਰੈਂਸ ਰੋਡ ਪੋਸ਼ ਏਰੀਆ ਦੇ ਵਿੱਚ ਕਾਫੀ ਟ੍ਰੈਫਿਕ ਦੀ ਵਿਵਸਥਾ ਜਿਹੜੀ ਖਰਾਬ ਰਹਿੰਦੀ ਹੈ ਅੱਜ ਤੁਹਾਡੇ ਵੱਲੋਂ ਕੀ ਕੀਤਾ ਜਾ ਰਿਹਾ ਹੈ ਦੇਖੋ ਜੀ ਇਹ ਜਿਹੜਾ ਕੱਲ ਤੁਸੀਂ ਵੀ ਹਾਜ਼ਰ ਸੀਗੇ ਇਹ ਸੇਮ ਉਸੇ ਚੀਜ਼ ਦੀ ਕੰਟੀਨਿਊਸ਼ਨ ਹੈ ਤੇ ਅੱਜ ਵੀ ਲਾਰੈਂਸ ਰੋਡ ਜਿਹੜਾ ਕੱਲ ਅੱਧਾ ਕੀਤਾ ਸੀਗਾ ਅੱਜ ਪੂਰਾ ਸਟ੍ਰੈਚ ਲੈ ਰਹੇ ਆ ਇਹਦੇ ਵਿੱਚ ਜਿੰਨੀਆਂ ਵੀ ਗੱਡੀਆਂ ਰੋਂਗ ਪਾਰਕਡ ਹੈ ਉਹਨਾਂ ਦੇ ਬਕਾਇਦਾ ਚਲਾਨ ਕੀਤੇ ਜਾ ਰਹੇ ਨੇ ਜੀ ਸਿਰਫ ਅੱਜ ਹੀ ਕਿਉਂ ਇੰਨਾ ਵੱਲੋਂ ਕੀਤਾ ਜਾ ਰਿਹਾ ਤੁਹਾਡੇ ਵੱਲੋਂ ਇਹ ਉਪਰਾਲਾ ਕੀਤਾ ਗਿਆ ਇਸ ਤੋਂ ਪਹਿਲਾਂ ਵੀ ਕਾਫੀ ਹਾਲਤ ਖਰਾਬ ਸੀ ਅੱਗੇ ਆਉਣ ਵਾਲੇ ਫਿਊਚਰ ਲਈ ਕੀ ਸੋਚਿਆ ਗਿਆ ਨਹੀਂ ਫਿਊਚਰ ਲਈ ਦੇਖੋ ਜੀ ਸਾਡੇ ਮਾਨਯੋਗ ਏ ਡੀ ਸੀ ਪੀ ਸਾਹਿਬ ਵੱਲੋਂ ਇਹ ਚਾਰਟਡ ਆਊਟ ਪ੍ਰੋਗਰਾਮ ਹੈ ਜਦੋਂ ਜਦੋਂ ਉਹਨਾਂ ਨੂੰ ਲੱਗਦਾ ਕਿ ਆ ਫਲਾਣੀ ਜਗ੍ਹਾ ਬਲੈਕ 스ਪਾਟ ਜ਼ਿਆਦਾ ਹੀ ਪ੍ਰੋਬਲਮ ਕ੍ਰੀਏਟ ਕਰਨ ਲੱਗ ਪਿਆ ਅਸੀਂ ਉਚਾਰੇ ਇਨਚਾਰਜ ਜਿਸ ਤਰ੍ਹਾਂ ਕਿ ਅੱਜ ਵੀ ਚਾਰੇ ਇਨਚਾਰਜ ਇਹਦੇ ਵਿੱਚ ਹਾਜ਼ਰ ਆ ਤੇ ਚਾਰੇ ਇਨਚਾਰਜ ਰਲ ਕੇ ਤੇ ਜਿੰਨੇ ਵੀ ਇੱਥੇ ਚਲਾਨੇ ਬਣ ਰਹੀ ਹੈ ਐ ਕਰ ਰਹੇ ਆ ਜੀ ਹੁਣ ਤੱਕ ਕਿੰਨੇ ਚਲਾਨ ਕੀਤੇ ਨੇ ਹੁਣ ਤੱਕ ਤਕਰੀਬਨ 50 ਪਲੱਸ ਚਲਾਨ ਹੋ ਚੁੱਕੇ ਨੇ ਜੀ ਲਈ ਕੀ ਤੁਸੀਂ ਹਦਾਇਤਾਂ ਜਾਰੀ ਕਰਦੇ ਹੋ ਤਾਂ ਕਿ ਲੋਕ ਜਿਹੜੀ ਟ੍ਰੈਫਿਕ ਵਿਵਸਥਾ ਨੂੰ ਐਂਜੀ ਕਾਇਮ ਰੱਖਣ ਦੇਖੋ ਜੀ ਅੰਮ੍ਰਿਤਸਰ ਸਿਫਤੀ ਦਾ ਘਰ ਹੈ ਤੇ ਮੇਰੀ ਇਹ ਰਿਕੁਐਸਟ ਹੈ ਕਿ ਜਿੰਨੇ ਵੀ ਅੰਮ੍ਰਿਤਸਰ ਵਾਲੀ ਅੰਮ੍ਰਿਤਸਰ ਵਾਸੀ ਜਿਹੜੇ ਕਿ 2-ਵਿਲਰ ਜਾਂ 4-ਵਿਲਰ ਦੇ ਉੱਪਰ ਨੇ ਉਹ ਬਕਾਇਦਾ ਆਪਣੇ ਸੈਂਸਿਬਲ ਤਰੀਕੇ ਨਾਲ ਡਰਾਈਵਿੰਗ ਕਰਨ ਤੇ ਪਾਰਕਿੰਗ ਜਿਹੜੀ ਹੈ ਜਦੋਂ ਵੀ ਕਰਨੀ ਆ ਉਹ ਬਕਾਇਦਾ ਸੈਂਸਿਬਲ ਤਰੀਕੇ ਨਾਲ ਕਰਨ ਤਾਂ ਕਿ ਨਾ ਆਪਣੇ ਲਈ ਕੋਈ ਅਸੁਵਿਧਾ ਕ੍ਰੀਏਟ ਕਰਨ ਤੇ ਨਾ ਹੀ ਜਿਹੜੀ ਟ੍ਰੈਫਿਕ ਆਨ ਗoing ਹੈ ਉਹਦੇ ਲਈ ਕੋਈ ਕਰਨ ਸਰ ਬਹੁਤ ਦੇਖਿਆ ਗਿਆ ਹੈ ਕਿ ਜਿਹੜੇ ਆਮ ਲੋਗ ਹੈ ਪੁਲਿਸ ਨਾਲ ਉਲਝਦੇ ਵੀ ਨਜ਼ਰ ਆਉਂਦੇ ਆ ਨਹੀਂ ਦੇਖੋ ਜੀ ਉਹ ਮੇਰੇ ਨਾਲ ਤੇ ਅਜ ਤੱਕ ਕਦੀ ਹੋਇਆ ਨਹੀਂ 22 ਸਾਲ ਦੀ ਨੌਕਰੀ ਹੋ ਗਈ ਹੈ ਕਿਉਂਕਿ ਸਾਡਾ ਜਿਹੜਾ ਪੀ ਸਟੈਂਡ ਕਰਦਾ ਪੁਲਿਸ ਦਾ ਅਸੀਂ ਪਹਿਲੇ ਪੋਲਾਈਟ ਆ ਜੀ ਬੰਦੇ ਨੂੰ ਉਹਦਾ ਮੈਰਿਟ ਡੀ ਮੈਰਿਟ ਦੱਸਦੀਦਾ ਕਿ ਉਹ ਔਨ ਪੇਪਰ ਉਹ ਕਿੱਥੇ ਖੜਾ ਹੋਆ ਇਸ ਲਈ ਮੇਰੇ ਹਿਸਾਬ ਨਾਲ ਸਾਡੇ ਨਾਲ ਤਾਂ ਕੋਈ ਬੈਸਨ ਵਾਲੀ ਗੱਲਬਾਤ ਨਹੀਂ ਹੈ ਠੀਕ ਥੈਂਕ ਯੂ